ਚੁੱਪ ਕਰ ਜੋ।
ਕੀ ਹੋਣਾ ਹੈ? ਲੈ ਫਿਰ ਕੀ ਹੋ ਗਿਆ?
ਮੇਰਾ ਨਾਮ ਸਲਮਾ, ਪਤਨੀ ਸਾਰਸ ਸਿੰਘ, ਪਿੰਡ ਚੌਕਮੋੜੇ ਪਿੰਡ ਚੌਕਮੋੜੇ, ਜ਼ਿਲ੍ਹਾ ਫਿਰੋਜ਼ਪੁਰ। ਮੈਂ ਮਨਰੇਗਾ ਦੀ ਮੇਟ ਹਾਂ। ਮੈਂ ਮੰਗਲ ਸਿੰਘ ਸਰਪੰਚ ਕੋਲੇ ਮੇ ਨਰੇਗਾ ਦੇ ਜੋਬ ਕਾਰਡ ਵਾਸਤੇ ਗਈ ਸੀ, ਜਿਹਦੇ 'ਤੇ ਸਰਪੰਚ ਦੀਆਂ ਮੋਹਰਾਂ ਲੱਗਣੀਆਂ ਸੀਗੀਆਂ, ਪਰ ਉਸ ਨੇ ਮੋਹਰ ਲਾਉਣ ਤੋਂ ਇਨਕਾਰ ਕਰ ਦਿੱਤਾ। ਫਿਰ ਅਸੀਂ ਏ ਡੀ ਸੀ ਦਫ਼ਤਰ ਗਏ। ਏ ਡੀ ਸੀ ਦਫ਼ਤਰ ਉਹਨੂੰ ਤੇਰ੍ਹਾਂ ਤਰੀਕ ਨੂੰ ਬੁਲਾਇਆ ਗਿਆ। ਤੇਰ੍ਹਾਂ ਤਰੀਕ ਨੂੰ ਸਰਪੰਚ ਨਹੀਂ ਗਿਆ, ਅਸੀਂ ਗਏ ਸੀਗੇ, ਸਾਡੀ ਹਾਜ਼ਰੀ ਲੱਗੀ ਏ ਉੱਥੇ। ਅਤੇ ਫਿਰ ਉਸ ਨੇ ਰਾਤ ਸਾਢੇ ਨੌ ਵਜੇ ਦੇ ਕਰੀਬ ਗੁਰਪ੍ਰੀਤ ਸਿੰਘ, ਜੋ ਕਿ ਜੱਟ ਕੈਟਾਗਰੀ 'ਚੋਂ ਹੈ, ਗੁਰਪਿਆਰ ਗੁਰਪਿਆਰ ਜੋ ਜੱਟ ਕੈਟਾਗਰੀ 'ਚੋਂ ਹੈ, ਉਸ ਨੇ ਮੇਰੇ ਘਰ ਵਾਲੇ ਨੂੰ ਬਹੁਤ ਹੀ ਗੰਦੀਆਂ ਗਾਲਾਂ ਦਿੱਤੀਆਂ ਅਤੇ ਜਾਤੀ ਸੂਚਕ ਬਹੁਤ ਬੁਰਾ ਭਲਾ ਬੋਲਿਆ। ਫਿਰ ਅਸੀਂ ਥਾਣੇ ਲੱਖੋ ਕਾ ਬਹਿਰਾਮ ਅੱਜ ਇਕੱਠੇ ਹੋਏ ਹਾਂ, ਜੋ ਕਿ ਦੋਸ਼ੀ ਉੱਥੇ ਨਹੀਂ ਆਇਆ। ਸਾਡੀ ਸਾਰੀ ਪੰਚਾਇਤ ਅਤੇ ਨਰੇਗਾ ਦੇ ਸਾਰੇ ਮੈਂਬਰ ਇਕੱਠੇ ਹੋਏ ਆ, ਪਰ ਉਹ ਨਹੀਂ ਆਇਆ। ਪਰ ਉਹਨਾਂ ਦੀ ਪੰਚਾਇਤ ਆਈ ਸੀ, ਜੋ ਕਿ ਟਾਈਮ ਲੈ ਗਈ ਹੈ, ਪਰ ਅਸੀਂ ਕੋਈ ਟਾਈਮ ਨਹੀਂ ਦਿੱਤਾ। ਉਹ ਜੋ ਉਸਨੇ ਗਾਲਾਂ ਦਿੱਤੀਆਂ, ਉਸ ਦੀ ਰਿਕਾਰਡਿੰਗ ਸਾਡੇ ਕੋਲ ਹੈ, ਜੋ ਕਿ ਅਸੀਂ ਉਹ ਵੀ ਪੇਸ਼ ਕਰ ਸਕਦੇ ਹਾਂ। ਜੈ ਭੀਮ, ਜੈ ਭਾਰਤ।
ਲੱਫੜ ਨਾ ਕਾਲੀ ਬਦਤਮੀਜ਼ ਚੜਾਮ।
ਮੇਰੀ ਗੱਲ ਸੁਣੋ ਇੱਕ ਮਿੰਟ ਸਰ, ਇੱਕ ਮਿੰਟ, ਇੱਕ ਮਿੰਟ।
ਤੂੰ ਭੈਣ ਚੋਦਾ ਗੰਦ ਪਾਇਆ ਉਹਨਾਂ ਪਿੰਡਾਂ ਦੇ ਵਿੱਚ।
ਕਿੱਥੇ ਗੰਦ ਪਾਇਆ ਸਰ?
ਤੈਨੂੰ ਮੈਂ ਬਣਾਉਣਾ, ਤੂੰ ਬਾਹਰ ਆ ਗਿਆ ਨਾ, ਸਾਰੀ ਉਮਰ ਯਾਦ ਨਾ ਰੱਖੀ।
ਮੇਰੀ ਗੱਲ ਸੁਣੋ।
ਭੈਣ ਦੀ ਤੇਰੀ ਦੀ ਲਾਂ ਤੇਰੀ ਦੀ ਭੈਣ ਚੋਦਾ ਮਲੰਗ ਬੰਦਾ ਤੂੰ।
ਚਲੋ ਮੇਰੀ ਗੱਲ ਸੁਣੋ ਸਰ, ਲੈਂਗੁਏਜ ਤੂੰ ਚੜਾ
ਉਹ ਲੱਫੜ ਨਾ ਖਾਲੀ ਭੈਣ ਚੋਦਾ ਚੂੜੇ, ਤੂੰ ਸਕੂਲ ਗਿਆ?
ਤੇ ਚੂੜਾ ਵੀ ਕਹਿਤਾ। ਹਾਂ ਜੀ,
ਭੈਣ ਚੋਦਰੀ ਦਾ ਤੇਰੇ ਵਾਸਤੇ ਮੈਨੂੰ ਡੈਲੀਗੇਸ਼ਨ ਉੱਥੋਂ ਚੰਡੀਗੜ੍ਹ ਆਈ ਵੀ ਆ, ਤੈਨੂੰ ਕੁੱਟ ਕੁੱਟ ਤੇਰੀ ਬੁੱਢ ਨਾ ਪਾੜੀ।
ਚੂੜਾ ਵੀ ਕਹਿਤਾ।
ਹਾਂ ਕਹਿ ਤਾ, ਹਾਂ ਕਹਿ ਤਾ ਚੜਾਮਾ ਤੂੰ।
ਹਾਂਜੀ, ਚੂੜਾ ਦੋ ਚੂੜਾ।
ਹਾਂ ਚੂੜਾ ਹੀ ਹੈ ਤੂੰ। ਤੇਰੀ ਭੈਣ ਦੀ ਮਰਿਆ ਲਾਂਤਰ ਦੀ ਭੈਣ ਦੀ ਫੁੱਦੀ ਹੈਗਾ ਤੂੰ, ਉਹਦੇ ਪਿੰਡ ਨੂੰ ਵਕਤ ਪਾਇਆ।
ਕਿੱਥੋਂ ਗੱਲ ਕਰ ਨਹੀਂ, ਕਿੱਥੋਂ ਗੱਲ ਕਰ ਰਹੇ ਹੋ?
ਮੈਂ ਸਿਰਫ ਤਾਂ ਚੰਡੀਗੜ੍ਹ ਬੋਲਦਾ, ਸਾਡੀਆਂ ਟੀਮਾਂ ਆ ਗਈਆਂ ਤੇਰੇ ਕੋਲੇ। ਤੇਰੀ ਇਹੋ ਜਿਹੀ ਬੁੰਡ ਕੁੱਟਣੀ ਤੈਨੂੰ ਯਾਦ ਰੱਖੇਗਾ ਭੈਣ ਚੋਦਾ।
ਅੱਛਾ, ਚੂੜਾ ਵੀ ਕਹਿਤਾ ਤੇ ਮੇਰੀ ਗੱਲ ਸੁਣੋ, ਧੜੰਮ ਵੀ ਕਹਿਤਾ।
ਚੂੜਾ ਵੀ ਕਹਿ, ਚੜਾਮ ਵੀ ਕਹਿਤਾ। ਹਾਂ ਤੇਰੀ ਭੈਣ ਦੀ ਲਾਂ, ਤੂੰ ਉੱਥੇ ਗੁੰਡਾਗਰਦੀ ਕਰੀ ਫਿਰਦਾ, ਬਦਮਾਸ਼ ਬਣਿਆ ਫਿਰਦਾ।
ਕਿੱਥੇ ਕਿੱਥੇ?
ਤੈਨੂੰ ਦੱਸਦਾ ਆਵੇ, ਦਸ ਮਿੰਟ ਰੁਕ ਤੂੰ।
ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਗੱਲ ਸੁਣੋ।
ਤੈਨੂੰ ਕੁੱਟ ਕੁੱਟ ਕੇ ਨਾ ਬਿੱਜੂ ਇਹੋ ਜਿਹਾ ਬਣਾਉਂਗਾ ਜਿਹੜਾ ਯਾਦ ਰੱਖੇਗਾ।
ਫੋਨ, ਮੇਰੀ ਗੱਲ ਸੁਣੋ, ਫੋਨ ਨਾ ਕੱਟਿਆ ਜੇ।
ਉਹ ਚੱਲ ਭੈਣ ਚੋਦਰੀ ਦਾ
ਮੈਂ ਕਹਿਣਾ ਫੋਨ ਨਾ ਕੱਟਿਆ ਜੇ, ਫੋਨ ਨਾ ਕੱਟਿਆ, ਦੁਬਾਰਾ ਮੈਂ ਫੇਰ ਲਾ ਦੇਣਾ।
ਭੈਣ ਦੀ ਫੁੱਦੀ।
ਫੋਨ ਨਾ ਕੱਟ, ਮੇਰੀ ਗੱਲ ਸੁਣੋ, ਮੇਰਾ ਫੋਨ ਮੇਰਾ ਫੋਨ ਨਾ ਕੱਟਿਆ ਜੇ।
ਆ ਗਿਆ ਤੇਰੇ ਕੋਲੇ ਆ, ਸਾਡੀਆਂ ਡਿਪਾਰਟਮੈਂਟਾਂ ਪਹੁੰਚ ਲੱਗੀਆਂ।
ਹਾਂ, ਤੇਰੇ 'ਚ ਹੰਕਾਰ ਆ। ਇਹ ਤੋੜਨ ਵਾਸਤੇ ਹੀ ਆਉਣਾ ਹੁਣ ਅਸੀਂ।
ਹਾਂ, ਮੇਰੇ ਚ ਹੰਕਾਰ ਹੈ, ਹੰਕਾਰ ਹੈ ਮੇਰੇ ਫੋਨ ਨਾ ਮੇਰਾ ਕੱਟੀ।
ਤੂੰ ਭੈਣੀ ਆਉਣੀ ਆ।
ਜਿਹਦਾ ਪਿਓ ਦਾ ਫੋਨ ਨਾ ਕੱਟੀ।
ਆ ਗਿਆ ਫਿਰ।
ਇੱਕ ਮਿੰਟ, ਜਿਹਦਾ ਪਿਓ ਦਾ ਫੋਨ ਨਾ ਕੱਟੀ। ਹੈ ਕਿੱਥੇ ਤੂੰ ਇਸ ਟਾਈਮ?
ਆ ਸਾਡੀਆਂ ਟੀਮਾਂ ਪਹੁੰਚ ਗਈਆਂ, ਕੋਈ ਨਹੀਂ, ਤੈਨੂੰ ਬਣਾਉਂਦੇ ਆ ਬੰਦਾ।
ਜਿਹਦਾ ਪਿਓ ਦਾ ਫੋਨ ਨਾ ਕੱਟੀ, ਚੂੜਾ ਕਹਿਤਾ, ਝੜਮ ਕਹਿਤਾ, ਸਭ ਕੁਝ ਕਹਿਤਾ, ਫੋਨ ਨਾ ਕੱਟੀ। ਜਿਹਦਾ ਪਿਓ ਦਾ ਫੋਨ ਨਾ ਕੱਟੀ। ਗੱਲ ਗੱਲ ਸੁਣ ਮੇਰੀ,
ਆਸੇ ਪਾਸੇ ਤੇ ਵੇਖ ਤੇਰੇ ਹੋਇਆ ਕੀ ਹੈ।
ਉਹ ਮੇਰੀ ਗੱਲ ਸੁਣ। ਜੇ ਤੂੰ ਚੂੜਾ ਵੀ ਕਿਹਾ, ਚੜਮ ਵੀ ਕਿਹਾ, ਪਰ ਫੋਨ ਨਾ ਕੱਟੀ ਜੇ ਤੂੰ ਪਿਓ ਦਾ ਤਾਂ।
ਆਸੇ ਪਾਸੇ ਵੇਖ ਤੇਰੇ ਹੋਇਆ ਕੀ ਹੈ।
ਮੈਨੂੰ ਪਤਾ ਲੱਗਾ ਗੁਰਪ੍ਰਿਆਤ ਬੋਲਦਾ ਮੈਂ, ਗੁਰਪਿਆਰ।
ਉਹ ਭੈਣ ਦੀ ਫੁੱਦੀ ਹੋਵੇ ਗੁਰਪਿਆਰ।
ਕਿਹੜਾ ਗੁਰਪਿਆਰ? ਭੈਣ ਦੀ ਫੁੱਦੀ ਜਾਵੇ ਮੇਰੇ ਪਿੰਡੋਂ ਗੱਲ।
ਤੂੰ ਭੈਣ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਮਨਜੀਤ ਕੌਰ, ਜ਼ਿਲ੍ਹਾ ਪ੍ਰਧਾਨ, ਪਿੰਡ ਕਾਲੇ ਟਿੱਬੇ ਦੀ ਰਹਿਣ ਵਾਲੀ ਹਾਂ, ਜ਼ਿਲ੍ਹਾ ਫਿਰੋਜ਼ਪੁਰ। ਅੱਜ ਵੀਰਵਾਰ ਆ, ਅਸੀਂ ਲੱਖੋ ਕੀ ਬਰਾਮ ਪਹੁੰਚੇ ਥਾਣੇ ਦੇ ਵਿੱਚ ਸਲਮਾ ਦੇ ਲੈ ਕੇ ਮੁੱਦੇ ਨੂੰ। ਉਹਨਾਂ ਨੇ ਜਾਤੀ ਸੂਤੀ ਜਾਤੀ ਨੂੰ ਗਾਲੀ ਗਲੋਚ ਵੀ ਕੱਢਿਆ। ਇਹਨੇ ਵੀਰ ਦੀ ਕੋਈ ਗਲਤੀ ਨਹੀਂ ਵੈਸੇ, ਅੱਗੋਂ ਪਿਆਰ ਨਾਲ ਹੀ ਬੋਲਦੇ ਆ, ਬਾਕੀ ਉਹਨਾਂ ਨੂੰ ਬਹੁਤ ਗੰਦੀ ਗਾਲ ਕੱਢੀ, ਭੈਣ ਵੀ ਪੁਣੀ ਆ, ਮਾਂ ਵੀ ਪੁਣੀ ਆ। ਉਹ ਉਹਦੀ ਭੈਣ ਮਾਂ ਨਹੀਂ ਹੋਣੀ ਜਿਹੜੇ ਨੇ ਗਾਲ ਕੱਢੀ ਆ। ਅਸੀਂ ਅੱਜ ਵੀਰਵਾਰ ਆ, ਅਗਲੇ ਵੀਰਵਾਰ ਤੱਕ ਐਸ ਐਚ ਓ ਦਾ ਅਸੀਂ ਧਰਨਾ। ਅਗਲੇ ਹਫਤੇ ਵੀਰਵਾਰ ਅਸੀਂ ਡੀਸੀ ਦਫ਼ਤਰ ਸਾਰੇ ਇਕੱਠੇ ਹੋਵਾਂਗੇ। ਮਨਰੇਗਾ ਮਜ਼ਦੂਰ ਜਿੰਨੇ ਹੋਏ ਆ, ਇਹ ਮੁੱਦੇ ਲੈ ਕੇ ਸਾਰੇ ਆਪਾਂ ਮੋਢੇ ਨਾਲ ਮੋਢਾ ਮਿਲਾ ਕੇ ਸਾਥ ਦਿਓ। ਜੇ ਅੱਗੇ ਵੀ ਕੋਈ ਭਾਵੇਂ ਕੋਈ ਵੀ ਪਿੰਡ ਦਾ ਹੈਗਾ, ਗਾਲ ਨਾ ਕੱਢੇ ਸਾਡੇ ਵਰਕਰਾਂ ਨੂੰ ਜਾਂ ਕਿਵੇਂ ਵੀ ਆ। ਇਹਨਾਂ ਕਹਿੰਦਾ ਆ ਨੂੰ ਜਾਤੀ ਸਾਡੀ ਨੂੰ ਗਾਲੀ ਗਲੋਚ ਕੱਢਦੇ ਆ, ਜਾਤੀ ਗਿਣੀ ਜਾਂਦੀ ਆ। ਕਿਉਂ ਜ਼ਿਮੀਂਦਾਰ ਆਪਦੇ ਘਰੇ ਆ, ਅਸੀਂ ਜਾਤੀ ਸਾਡੀ ਭਾਵੇਂ ਮਾੜੀ ਹੈ ਚਾਹੇ ਚੰਗੀ, ਅਸੀਂ ਜਾਤ ਨੂੰ ਲੈ ਕੇ ਗਾਲ ਨਹੀਂ ਕੱਢਣ ਦਿਆਂਗੇ। ਅੱਜ ਜਾਤ ਨੂੰ ਲੈ ਕੇ ਅੱਜ ਚੋਰ ਚੂਹਾ ਘਰੇ ਲੁਕਾ ਕੇ ਆਏ। ਮੈਂ ਤਾਂ ਕਵਾਂਗੀ ਵੀਡੀਓ 'ਚ ਵੀ ਚੂਹੇ ਅੱਜ ਬਾਹਰ ਲੈ ਕੇ ਆਉਂਦੇ ਫਿਰ ਉਹਨੂੰ ਸਵਾਦ ਸੀ ਇਹਨਾਂ ਨੂੰ। ਉਹ ਤਾਂ ਸ਼ਰਾਬੀ ਬਣ ਗਿਆ ਤੇ ਬੰਦਾ ਸਾਡਾ ਕਹਿੰਦਾ ਤੂੰ ਉੱਥੇ ਤੁਸੀਂ ਵੀ ਜਾ ਕੇ ਫੋਨ 'ਚ ਕਿਹਾ ਵੀ ਮੈਂ ਆ ਰਿਹਾ, ਮੈਂ ਆ ਰਿਹਾ, ਵੀ ਇਹਦੀ ਗਲਤੀ ਕੀਤੀ, ਪਰ ਇਹਦੇ 'ਚ ਗਲਤ ਮੁੰਡਾ ਨਹੀਂ ਹੈਗਾ ਜਿਹਨੂੰ ਮੁੰਡੇ ਨੂੰ ਗਲਤ ਠਹਿਰਾ ਰਹੇ ਸੀ। ਅੱਜ ਥਾਣੇ ਦੇ ਵਿੱਚ ਗਾਜ ਜੋ ਵੀ ਗੱਲ ਹੋਈ ਆ, ਪਰ ਉਹ ਟਾਈਮ ਲੈ ਕੇ ਗਏ, ਅਸੀਂ ਟਾਈਮ ਨਹੀਂ ਦਿੱਤਾ। ਅਸੀਂ ਟਾਈਮ ਦਿਆਂਗੇ ਡੀਸੀ ਦਫ਼ਤਰ ਦੇ ਬੂਹੇ ਅੱਗੇ ਸਾਰਿਆਂ ਨੂੰ ਇਕੱਠੇ ਹੋ ਕੇ ਸੱਦਾ ਸਾਡੇ ਵੱਲੋਂ ਆ। ਸਾਰੇ ਸਾਥ ਦਿਓ ਸਾਡੇ ਵਰਕਰਾਂ ਨੂੰ ਵੀ, ਸਾਡੇ ਪ੍ਰਧਾਨ ਨੂੰ ਵੀ। ਇਹ ਮੁੱਦੇ ਨੂੰ ਲੈ ਕੇ ਆਪਾਂ ਉੱਚਾ ਜਾਣਾ। ਕੱਲ੍ਹ ਨੂੰ ਕੋਈ ਵੀ ਵਰਕਰ ਨਾਲ ਇਹੋ ਜਿਹਾ ਰਵੱਈਆ ਨਾ ਹੋਵੇ ਨਰੇਗਾ ਦਾ ਕੰਮ ਲੈਣ 'ਚ। ਇੰਨਾ ਕਹਿੰਦੇ ਹੋਇਆਂ ਜੈ ਭੀਮ, ਜੈ ਭਾਰਤ।